ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਚਲੋ ਜੀ, ਇੱਕ ਆਪਾਂ ਨਾ ਬਹੁਤ ਹੀ ਵਧੀਆ ਚੀਜ਼ ਆ ਤੇ ਆਪਾਂ ਨੂੰ ਪਤਾ ਲੱਗਿਆ ਸੀ ਤੇ ਮੈਂ ਸੋਚਿਆ ਕਿ ਚਲੋ ਮੈਂ ਆਪਣੀਆਂ ਭੈਣਾਂ ਦੇ ਨਾਲ ਸ਼ੇਅਰ ਕਰਾਂ ਕਿ ਲੇਡੀਜ਼ ਦੇ ਵਿੱਚ ਨਾ ਉਹ ਬਹੁਤ ਪ੍ਰੋਬਲਮ ਹੁੰਦੀ ਆ ਤੇ ਡਿਲੀਵਰੀ ਤੋਂ ਬਾਅਦ ਅਕਸਰ ਹੀ ਹੋ ਜਾਂਦੀ ਹੈ ਲੇਡੀਜ਼ ਨੂੰ। ਤੇ ਮੈਂ ਸੋਚਿਆ ਕਿ ਚਲੋ ਮੈਂ ਆਪਣੀਆਂ ਭੈਣਾਂ ਦੇ ਨਾਲ ਨਾ ਸ਼ੇਅਰ ਕਰਦੀ ਆ ਇਹ ਵਾਲੀ ਵੀਡੀਓ। ਤੇ ਮੈਂ ਛੋਟੀ ਜਿਹੀ ਵੀਡੀਓ ਬਣਾ ਰਹੀ ਹਾਂ ਵੈਸੇ, ਤੇ ਅੱਜ ਤਾਂ ਚਲੋ ਨਾਮ ਵੀ ਨਹੀਂ ਬੋਲ ਰਹੀ, ਥੋੜ੍ਹੇ ਬਹੁਤੇ ਬੋਲ ਦਿੰਨੇ ਆ। ਤੇ ਹੋਰ ਮਨਦੀਪ ਭੈਣ ਜੀ ਠੀਕ ਠਾਕ ਹੋ? ਹੋਰ ਕਿਰਨਦੀਪ ਰਾਏਕੋਟ ਵਾਲੇ ਠੀਕ ਠਾਕ ਹੋ? ਮਲੋਟ ਵਾਲੇ ਭੈਣ ਜੀ ਠੀਕ ਠਾਕ ਹੋ? ਰਾਮਪੁਰੇ ਵਾਲੇ ਤੁਸੀਂ ਕਿਵੇਂ ਹੋ, ਠੀਕ ਠਾਕ ਹੋ? ਤੇ ਹੋਰ ਆਪਾਂ ਨੂੰ ਨਾਜ਼ੀਆ ਸ਼ੇਰਪੁਰ ਵਾਲੇ, ਹੋਰ ਮਲਕੀਤ ਬਰਨਾਲੇ ਵਾਲੇ ਕਿਵੇਂ ਹੋ ਤੁਸੀਂ, ਠੀਕ ਠਾਕ ਹੋ? ਤੇ ਆਪਾਂ ਜਿੰਨੇ ਕੁ ਨਾਮ ਬੋਲੇ ਗਏ ਤੇ ਆਪਾਂ ਬਿਨਾਂ ਮਤਲਬ ਦੇਖੇ ਹੋਏ ਇੰਨੇ ਕੁ ਨਾਮ ਮੈਨੂੰ ਯਾਦ ਆ ਨਾ, ਤੇ ਉਨੇ ਕੁ ਮੈਂ ਤੁਹਾਡੇ ਮੂੰਹ ਜ਼ਬਾਨੀ ਬੋਲ ਦਿੱਤੇ ਆ। ਤੇ ਤੁਸੀਂ ਜਿਹੜੇ ਆਪਣੇ ਸਟ੍ਰੈਚ ਮਾਰਕ ਹੋ ਜਾਂਦੇ ਆ ਨਾ, ਜਿਵੇਂ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਹੈ ਕਿ ਡਿਲੀਵਰੀ ਤੋਂ ਬਾਅਦ ਉਹਨਾਂ ਦੇ ਪੇਟ ਦੇ ਉੱਪਰ, ਜਿਵੇਂ ਆਮ ਆਪਾਂ ਪਿੰਡਾਂ ਦੇ ਵਿੱਚ ਕਹਿ ਦਿੰਨੇ ਆ ਕਿ ਘੁੱਗੀਆਂ ਜਿਹੀਆਂ ਬਣ ਗਈਆਂ ਪੇਟ ਦੇ ਉੱਪਰ, ਹਨਾ, ਕਈਆਂ ਦੇ ਥਾਈ ਉੱਪਰ ਬਣ ਜਾਂਦੀਆਂ। ਤੇ ਉਹਦਾ ਬਹੁਤ ਹੀ ਇੱਕ ਸੌਖਾ ਜਿਹਾ ਇਲਾਜ ਆ। ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਹਾਏ ਇਹਨਾਂ ਨੇ ਤਾਂ ਜਾਣਾ ਨਹੀਂ, ਹਨਾ, ਤੇ ਪਰ ਬੜਾ ਹੀ ਸੌਖਾ ਇਲਾਜ ਲੱਭਿਆ ਆਪਾਂ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਦੇਖਿਓ ਕਰਕੇ, ਤੇ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਵੇਗਾ। ਉਹਦੇ ਨਾਲ ਆਪਾਂ ਕੀ ਕਰਨਾ, ਜਮਾਂ ਹੀ ਸੌਖੀਆਂ ਚੀਜ਼ਾਂ ਏ, ਕੋਈ ਔਖਾ ਨਹੀਂਗਾ, ਬਿਲਕੁਲ ਹੀ ਸਸਤਾ ਜਿਹਾ ਹੀ ਕੰਮ ਲੱਭਿਆ ਆਪਾਂ, ਉਹ ਵੀ ਕੋਈ ਔਖਾ ਨਹੀਂ ਲੱਭਿਆ, ਕੋਈ ਪੈਸੇ ਵੀ ਨਹੀਂ ਜ਼ਿਆਦਾ ਖਰਚ ਹੋਣੇ। ਆਪਣੇ ਘਰੇ ਹੀ ਦੋਨੋਂ ਚੀਜ਼ਾਂ, ਦੋ ਚੀਜ਼ਾਂ ਤੋਂ ਤਿਆਰ ਹੋਊਗੀ ਆਪਣੀ। ਇੱਕ ਕਰੀਮ ਟਾਈਪ ਆਪਾਂ ਬਣਾ ਕੇ ਉਹਨੂੰ ਰੱਖ ਲੈਣਾ ਤੇ ਆਪਾਂ ਉਹ ਹੀ ਲਗਾਉਂਦੇ ਰਹਿਣਾ ਡੇਲੀ, ਤੇ ਤੁਹਾਨੂੰ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਡੇ ਉਹ ਗਾਇਬ ਹੋ ਜਾਣਗੀਆਂ। ਐਂ ਲੱਗੂਗਾ ਕਿ ਬਿਲਕੁਲ ਹੀ ਤੁਹਾਡੇ ਨਾ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਆ ਤੁਸੀਂ ਉੱਥੇ ਲਗਾ ਲਿਓ, ਤੁਹਾਨੂੰ ਐਂ ਲੱਗੂ ਕਿ ਬਿਲਕੁਲ ਹੀ ਸਾਫ਼ ਹੋ ਗਿਆ ਤੇ ਵਧੀਆ ਸਕਿਨ ਹੋ ਗਈ ਆ। ਤੇ ਉਹ ਆਪਾਂ ਕੀ ਕਰਨਾ, ਆਪਾਂ ਅੱਜ ਤੁਹਾਨੂੰ ਬਣਾ ਕੇ ਨਹੀਂ ਦੱਸ ਸਕਦੇ ਤੇ ਆਪਾਂ ਵੈਸੇ ਹੀ ਪ੍ਰੈਕਟੀਕਲ ਨਹੀਂ ਦੱਸਦੇ, ਪਰ ਵੈਸੇ ਤੁਹਾਨੂੰ ਦੱਸ ਦਿੰਨੇ ਆ। ਦੋ ਹੀ ਚੀਜ਼ਾਂ ਇਹ, ਕੋਈ ਜ਼ਿਆਦਾ ਨਹੀਂਗਾ ਕੰਮ ਕਿ ਔਖਾ ਕੰਮ ਨਹੀਂਗਾ। ਤੁਸੀਂ ਕੀ ਕਰਨਾ ਹੈ, ਇੱਕ ਤਾਂ ਲੈ ਲੈਣੀ ਜਿਹੜੀ ਵਾਸਲੀਨ ਹੁੰਦੀ ਆਪਣੇ, ਹਨਾ, ਵਾਸਲੀਨ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੀ ਹੈ, ਉਹ ਤੁਸੀਂ ਇੱਕ ਚਮਚਾ ਪਾ ਸਕਦੇ ਹੋ। ਇੱਕ ਚਮਚਾ ਵਾਸਲੀਨ ਦਾ ਲੈ ਲਿਓ, ਇੱਕ ਡੱਬੀ ਲੈ ਲਿਓ, ਇੱਕ ਚਮਚਾ ਵਾਸਲੀਨ ਦਾ ਪਾ ਲਿਓ ਤੇ ਉਹਦੇ ਵਿੱਚ ਇੱਕ ਚਮਚਾ ਹੀ ਕੋਕੋਨਟ ਆਇਲ ਦਾ ਪਾ ਲਿਓ, ਜਿਹੜਾ ਆਪਣੇ ਹੁੰਦਾ ਏ ਖੋਪੇ ਦਾ ਤੇਲ, ਹਨਾ। ਖੋਪੇ ਦਾ ਤੇਲ ਵੀ ਆਮ ਹੀ ਘਰਾਂ ਦੇ ਵਿੱਚ ਹੁੰਦਾ ਏ। ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਅਲੱਗ ਹੀ ਡੱਬੀ ਵਿੱਚ ਲਾ ਕੇ ਰੱਖ ਲਿਓ, ਆਪਣੇ ਕੋਲੇ ਰੱਖ ਲਿਓ। ਜਦੋਂ ਤੁਸੀਂ ਨਹਾ ਕੇ ਰਾਤ ਨੂੰ ਜਾਂ ਸੌਣ ਟਾਈਮ, ਤਾਂ ਜ਼ਿਆਦਾ ਬੈਸਟ ਮੈਨੂੰ ਇਹ ਲੱਗਦਾ ਕਿ ਸੌਣ ਟਾਈਮ ਹੀ ਵਧੀਆ ਏ, ਤੇ ਉਸ ਟਾਈਮ ਤੁਸੀਂ ਉਹਨੂੰ ਲਗਾ ਲਿਓ ਆਪਣੇ, ਤੇ ਇੰਨਾ ਵਧੀਆ ਰਿਜ਼ਲਟ ਆ ਨਾ ਉਹਦਾ ਭੈਣ ਜੀ, ਤੁਸੀਂ ਤਾਂ ਇਹ ਵਾਲਾ ਰਮੇਡੀ ਯੂਜ਼ ਕਰੋਗੇ ਤਾਂ ਤੁਸੀਂ ਹੈਰਾਨ ਹੀ ਮੰਨ ਜਾਓਗੇ ਕਿ ਬਹੁਤ ਛੇਤੀ। ਕਈ ਵਾਰ ਆਪਾਂ ਨੂੰ ਐਂ ਹੋ ਜਾਂਦਾ ਹਨਾ, ਬਹੁਤ ਬਹੁਤ ਟਾਈਮ ਦੇ ਆਪਣੇ ਬਣੇ ਹੁੰਦੇ, ਆਪਾਂ ਨੂੰ ਤਾਂ ਹੀ ਲੱਗਦਾ ਵੀ ਇਹਨਾਂ ਨੇ ਹੁਣ ਕਿਹੜਾ ਜਾਣਾ ਹੀ ਨਹੀਂਗਾ, ਇਹ ਤਾਂ ਹੀ ਰਹਿਣਗੇ। ਜ਼ਿਆਦਾਤਰ ਲੇਡੀਜ਼ ਦੇ ਵਿੱਚ ਇਹੀ ਹੁੰਦਾ ਏ। ਜਿਹੜੇ ਤਾਂ ਹੁਣ ਤਕੜੀਆਂ ਹੈਗੀਆਂ ਹਨਾ ਲੋਕ ਆ, ਫਿਲਮ ਸਟਾਰ ਆ ਜਾਂ ਕੁਛ, ਉਹ ਤਾਂ ਦੇਖੋ ਜੀ ਵਧੀਆ ਚੰਗੇ ਆ, ਟਰੀਟਮੈਂਟ ਕਰਵਾਉਂਦੇ ਆ ਤਕੜੇ, ਪਤਾ ਨਹੀਂ ਕੀ ਕੁਛ ਹੀ ਕਰਦੇ ਆ। ਤੇ ਪਰ ਆਪਣੇ ਵਾਸਤੇ ਜਿਹੜੇ ਆਪਾਂ ਹਨਾ ਮਿਡਲ ਕਲਾਸ ਘਰਾਂ ਦੀਆਂ ਔਰਤਾਂ ਹੁੰਦੀਆਂ, ਉਹਨਾਂ ਨੂੰ ਤਾਂ ਹੀ ਲੱਗਣ ਲੱਗ ਜਾਂਦਾ ਪਤਾ ਨਹੀਂ ਇਹਨਾਂ ਨੇ ਤਾਂ ਜਾਣਾ ਹੀ ਨਹੀਂਗਾ, ਇਹ ਤਾਂ ਹੀ ਰਹਿਣਗੇ, ਹੁਣ ਕੀ ਆ, ਚਲੋ ਛੱਡ ਖਹਿੜਾ। ਤੇ ਪਰ ਜੇ ਆਪਾਂ ਨੂੰ ਇਹ ਛੋਟੀਆਂ ਛੋਟੀਆਂ ਦੋ ਚੀਜ਼ਾਂ ਏ, ਕੋਈ ਖਰਚਾ ਨਹੀਂ ਬਾਹਲਾ, ਤੇ ਫਿਰ ਆਪਾਂ ਕਰ ਸਕਦੇ ਆ ਨਾ। ਤੇ ਉਹ ਦੇਖਣ ਨੂੰ ਆਪਣੇ ਆਪ ਨੂੰ ਹੀ ਐਂ ਬੁਰੇ ਜਿਹੇ ਲੱਗਦੇ ਆਪਣੇ। ਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ। ਤੇ ਚਲੋ ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਨੂੰ ਜਿਹੜਾ ਵੀ ਲੱਗਦਾ ਹੈ ਕਿ ਇਸ ਚੀਜ਼ ਦਾ ਫਾਇਦਾ ਹੈ, ਆਪਾਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ, ਆਪਾਂ ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਦੇ ਵੀ ਫੇਕ ਵੀਡੀਓ ਨਹੀਂ ਬਣਾਈ, ਠੀਕ ਹੈ ਨਾ। ਮੈਨੂੰ ਇਹ ਹੁੰਦਾ ਕਿ ਨਹੀਂ, ਮੈਂ ਐਵੇਂ ਫੇਕ ਜੀਆਂ ਵੀਡੀਓ ਮੈਂ ਨਹੀਂ ਪਾਉਣੀਆਂ। ਮੈਨੂੰ ਇਹ ਹੁੰਦਾ ਕਿ ਨਾ, ਮੈਨੂੰ ਇਹ ਹੁੰਦਾ ਕਿ ਮੈਂ ਡੇਲੀ ਮਤਲਬ ਦੋ ਦੋ ਤਿੰਨ ਤਿੰਨ ਵੀਡੀਓ ਪਾਈ ਜਾਵਾਂ। ਮੈਂ ਆਰਾਮ ਨਾਲ ਸੋਚ ਵਿਚਾਰ ਕਰਕੇ ਫਿਰ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਦੋਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਕਿ ਦੀਦੀ ਸਾਨੂੰ ਫਰਕ ਪੈ ਗਿਆ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਚਲੋ ਆਪਾਂ ਵੀਡੀਓ ਜਿਹੜੀ ਪਾਈ ਤੇ ਅਗਲੇ ਦੇ ਕੰਮ ਵੀ ਆਈ ਆ। ਕਈ ਵੀਡੀਓ ਇਦਾਂ ਦੀਆਂ ਹੈਗੀਆਂ ਜਿਹੜੀਆਂ ਬਹੁਤ ਜ਼ਿਆਦਾ ਫੇਕ ਹੀ ਹੁੰਦੀਆਂ, ਉਹਨਾਂ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਉਹ YouTube ਤੇ ਇੰਨੇ ਵਿਊ ਆਏ ਪਏ ਹੁੰਦੇ ਉਹਨਾਂ ਦੇ ਨਾ ਕਿ ਲੱਖਾਂ ਦੇ ਵਿੱਚ ਵਿਊ ਹੁੰਦੇ ਆ, ਪਰ ਜੇ ਆਪਾਂ ਦੇਖਾਂਗੇ ਉਸ ਵੀਡੀਓ ਦਾ ਬਿਲਕੁਲ ਵੀ ਫੇਕ ਹੁੰਦੀ ਆ ਉਹ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਐਡਿਟ ਕਰਦੇ ਉਹ ਤੇ ਫੇਕ ਹੁੰਦੀ ਆ ਉਹ, ਬਿਲਕੁਲ ਕੁਝ ਵੀ ਫਰਕ ਨਹੀਂ ਪੈਂਦਾ। ਤੇ ਆਪਾਂ ਜਿਹੜੀ ਤੁਹਾਨੂੰ ਵੀਡੀਓ ਦੱਸਦੇ ਆ, ਜਿੰਨੀਆਂ ਵੀ ਰੈਮੇਡੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਆਪਣੀ ਕੋਈ ਵੀ ਰੈਮੇਡੀਜ਼ ਐਸੀ ਨਹੀਂਗੀ ਕਿ ਜਿਹਦੇ ਨਾਲ ਤੁਹਾਨੂੰ ਨਾ ਫਰਕ ਪਵੇ। ਤੁਸੀਂ ਟਰਾਈ ਜ਼ਰੂਰ ਕਰਿਆ ਕਰੋ। ਤੇ ਚਲੋ ਠੀਕ ਹੈ ਜੀ, ਧੰਨਵਾਦ।